ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਇੱਕ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਕਿਰਪਾ ਨਾਲ ਇਨਸਾਨ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਬਚਦਾ ਏ, ਜੰਮਾਂ ਦੀ ਮਾਰ ਤੋਂ ਬਚਦਾ ਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ ਪਿਆਰਿਓ, ਉੱਥੋਂ ਵੀ ਜੀਵ ਨੂੰ ਸਹਾਇਤਾ ਮਿਲਦੀ ਹੁੰਦੀ ਹੈ। ਇਸ ਵਾਸਤੇ ਆਓ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ।
ਇਹ ਗੱਲ ਵੱਖਰੀ ਹੈ ਪਿਆਰਿਓ, ਜੀਵਨ ਦੀ ਕਥਾ ਵਿਚਾਰ ਤੇ ਆਪਾਂ ਕਰ ਰਹੇ ਹਾਂ ਧੰਨ ਗੁਰੂ ਨਾਨਕ ਸਾਹਿਬ ਦੀ। ਉਹਨਾਂ ਦੇ ਜੀਵਨ ਚੱਲਦਿਆਂ ਵਿੱਚੋਂ ਜੋ ਉਹਨਾਂ ਨੇ ਕਰਮ ਕੌਤਕ ਕੀਤੇ, ਉਹੀ ਰੱਬੀ ਗੁਣ ਹੈ, ਉਹੀ ਸਾਡੇ ਵਾਸਤੇ ਉਹ ਰੱਬੀ ਗੁਣ ਹੈ। ਸਾਨੂੰ ਉੱਥੋਂ ਬਹੁਤ ਵੱਡੀ ਸਿੱਖਿਆ, ਜੀਵਨ ਦੀ ਸੇਧ ਮਿਲਦੀ ਜੇ ਲੈਣਾ ਚਾਹੀਏ ਤਾਂ। ਲੈਣ ਵਾਲੇ ਮਿਲਦੀ, ਦੂਜਿਆਂ ਨੂੰ ਨਹੀਂ। ਜਿਹੜਾ ਮੰਨੂ ਹੀ ਨਾ, ਉਹਨੂੰ ਕਾਹਦੀ ਸਿੱਖਿਆ ਮਿਲਣੀ? ਸਿੱਖਿਆ ਤਾਂ ਉਹਨੂੰ ਹੀ ਮਿਲਦੀ ਆ ਜਿਹੜਾ ਸਿੱਖਿਆ ਦਾ ਗਾਹਕ ਹੋਵੇ। ਆਪਾਂ ਦੁਕਾਨ ਤੇ ਜਾਂਦੇ ਹਾਂ ਤੇ ਜਿਸ ਚੀਜ਼ ਦੀ ਲੋੜ ਹੁੰਦੀ ਆ ਉਹ ਹੀ ਲੈਂਦੇ ਨਾ ਆਪਾਂ। ਚੀਜ਼ਾਂ ਤਾਂ ਬਹੁਤ ਪਈਆਂ ਹੁੰਦੀਆਂ ਦੁਕਾਨ ਵਿੱਚ, ਦੁਕਾਨ ਵਾਸਤੇ ਬੇਸ਼ੁਮਾਰ ਚੀਜ਼ਾਂ ਪਈਆਂ ਨੇ, ਪਰ ਉਹਨਾਂ ਪਈਆਂ ਦਾ ਸਾਨੂੰ ਕੋਈ ਸਹਾਰਾ ਨਹੀਂ। ਜਿਸ ਚੀਜ਼ ਦਾ ਸਾਨੂੰ ਸਹਾਰਾ, ਜਿਸ ਚੀਜ਼ ਦੀ ਸਾਨੂੰ ਲੋੜ ਹੈ, ਉਹ ਹੀ ਲੈ ਲੈਣਾ ਆਪਾਂ। ਇਸ ਵਾਸਤੇ ਆਓ, ਜੀਵਨ ਮੁਕਤੀ ਦਾਤ ਦੇ ਜਿਹੜੇ ਰੱਬੀ ਗੁਣ ਆ, ਉਹ ਸਤਿਗੁਰਾਂ ਦੇ ਜੀਵਨ ਵਿੱਚੋਂ ਆਪਾਂ ਲੈਣ ਦਾ ਯਤਨ ਕਰੀਏ। ਆਪਾਂ ਧੰਨ ਗੁਰੂ ਨਾਨਕ ਸਾਹਿਬ ਦੇ ਤਕਰੀਬਨ ਬਾਰਾਂ ਕੁ ਸਾਲ ਦੀ ਉਮਰ ਤੱਕ ਪਹੁੰਚੇ ਸੀਗੇ। ਪਹਿਲਾਂ ਗੋਪਾਲ ਪੰਡਤ ਜੀ ਦੇ ਕੋਲ ਪੜ੍ਹਨ ਗਏ, ਫਿਰ ਰੁਕਨਦੀਨ ਮੌਲਵੀ ਦੇ ਕੋਲ ਪੜ੍ਹਨ ਗਏ, ਫਿਰ ਬਿਜ ਲਾਲ ਦੇ ਕੋਲ ਪੜ੍ਹਨ ਵਾਸਤੇ ਗਏ। ਤਿੰਨਾਂ ਉਸਤਾਦਾਂ ਤੋਂ ਪੜ੍ਹਾਈ ਕੀਤੀ। ਸਾਡੇ ਭਾਅ ਦੀ ਉਹ ਪੜ੍ਹਾਈ ਆ, ਸਾਡੇ ਭਾਅ ਦੀ ਉਹ ਪੜ੍ਹਾਈ ਕੀਤੀ ਉਹਨਾਂ ਨੇ। ਉਹਨਾਂ ਨੇ ਪੜ੍ਹਾਈ ਦੇ ਨਾਲ ਨਾਲ ਉਹਨਾਂ ਉਸਤਾਦਾਂ ਨੂੰ ਪੜ੍ਹਾਇਆ ਵੀ, ਉਹਨਾਂ ਨੂੰ ਰੱਬ ਦੇ ਰਾਹ ਦੀ ਜੀਵਨ ਜਾਚ ਦੱਸੀ ਵੀ ਇਹ ਸੰਸਾਰ ਦੀਆਂ ਪੜ੍ਹਾਈਆਂ ਤਾਂ ਗਲਾਂ ਦਾ ਗਲ ਦਾ ਇੱਕ ਫਾਸਾ ਹੀ ਆ, ਫਾਂਸੀ ਆ। ਜਿਹੜੀ ਸੱਚੀ ਕਮਾਈ, ਸੱਚੀ ਪੜ੍ਹਾਈ, ਉਹ ਪਾਤਸ਼ਾਹ ਨੇ ਤਿੰਨਾਂ ਉਸਤਾਦਾਂ ਨੂੰ ਸੁਣਾ ਸਿਖਾਈ। ਸਾਰੇ ਤਿੰਨੇ ਉਸਤਾਦ ਫਿਰ ਉਹ ਲਾਜਵਾਬ ਹੋ ਗਏ, ਨਿਰੁੱਤਰ ਹੋ ਗਏ। ਅਖੀਰ ਉਹਨਾਂ ਨੂੰ ਨਮਸਕਾਰ ਕਰਨੀ ਪਈ। ਜਦੋਂ ਸਾਰੀ ਸਾਰੀ ਪੜ੍ਹਾਈ ਸਮਾਪਤ ਹੋ ਗਈ ਤਾਂ ਕੁਝ ਸਮਾਂ ਚੁੱਪ ਇਕਾਂਤ ਵਿੱਚ ਰਹਿਣ ਲੱਗ ਗਏ। ਹੁਣ ਰੱਬੀ ਗੁਣ ਸਾਨੂੰ ਵੀ ਇਹਦੇ ਵਿੱਚੋਂ ਮਿਲਦਾ ਵੀ ਸਾਨੂੰ ਵੀ ਇਕਾਂਤ ਰਹਿਣਾ ਚਾਹੀਦਾ। ਜ਼ਿਆਦਾ ਬੋਲਣ ਦੀ ਬਜਾਏ ਘੱਟ ਬੋਲਿਆ ਜਾਵੇ, ਲੋੜ ਮੁਤਾਬਕ ਬੋਲਿਆ ਜਾਵੇ। ਜਿਹੜੀ ਅੰਦਰ ਦੀ ਸਾਡੀ ਅੰਦਰੂਨੀ ਤਾਕਤ ਹੈ ਨਾ, ਉਹ ਜਮ੍ਹਾਂ ਹੁੰਦੀ ਹੈ। ਉਹ ਸਾਡੇ ਅੰਦਰ ਸ਼ਕਤੀ ਜਮ੍ਹਾਂ ਹੁੰਦੀ ਹੈ ਘੱਟ ਬੋਲਣ ਦੇ ਨਾਲ। ਤੇ ਜੇ ਵੱਧ ਵਾਹ ਬੋਲਾਂਗੇ, ਉਹ ਸ਼ਕਤੀ ਸਾਰੀ ਨਾਸ ਨਾਲ ਦੇ ਨਾਲ ਹੁੰਦੀ ਜਾਂਦੀ। ਵੈਸੇ ਤਾਂ ਸ਼ਕਤੀ ਦੇ ਭੰਡਾਰ ਸੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਉਹਨਾਂ ਨੂੰ ਆਪਣੇ ਜੀਵਨ ਦੀ ਬੈਟਰੀ ਚਾਰਜ ਕਰਨ ਦੀ ਲੋੜ ਨਹੀਂ ਸੀ। ਉਹ ਤਾਂ ਕੇਵਲ ਸਾਨੂੰ ਸਮਝਾਉਂਦੇ ਸੀ ਵੀ ਇਕੱਲੇ ਰਹਿ ਕੇ ਕਿਤੇ ਇਕਾਂਤ ਵਿੱਚ ਵੀ ਬੈਠ ਕੇ ਦੇਖੋ। ਸੰਗੀ ਸਾਥੀਆਂ ਨਾਲ ਬੈਠਦੇ ਜੇ, ਕਦੇ ਇਕਾਂਤ ਵਿੱਚ ਵੀ ਬੈਠਣਾ ਸਿੱਖੋ। ਹੁਣ ਮਾਂ ਪਿਓ ਨੂੰ ਫਿਕਰ ਪੈ ਗਿਆ ਵੀ ਬੱਚਾ ਚੁੱਪ ਕੀਤਾ ਰਹਿੰਦਾ ਹੈ, ਬੋਲਦਾ ਨਹੀਂ। ਇੱਕ ਸਾਡੇ ਸਮਾਜ ਵਿੱਚ ਆਮ ਪ੍ਰਚਲਿਤ ਗੱਲ ਆ, ਜਿਹੜਾ ਬੋਲਦਾ ਚਾਲਦਾ ਨਹੀਂ, ਖਾਂਦਾ ਪੀਂਦਾ ਬਹੁਤ ਘੱਟ ਆ, ਇਹਨੂੰ ਕੋਈ ਕਸਰ ਹੋ ਗਈ, ਭਾਵ ਕੋਈ ਛਾਇਆ ਛਪਾਇਆ ਦਾ ਕਾਰਨ ਬਣ ਗਿਆ ਕੋਈ ਨਾ ਕੋਈ। ਮੌਲਵੀ ਨੂੰ ਸੱਦ ਲਿਆ, ਕਾਜੀ ਨੂੰ ਸੱਦ ਲਿਆ ਵੀ ਕਾਜੀ ਜੀ, ਨਾਨਕ ਨਾ ਕੁਝ ਖਾਂਦਾ ਨਾ ਪੀਂਦਾ ਏ ਤੇ ਚੁੱਪ ਇਕਾਂਤ ਵਿੱਚ ਚੁੱਪ ਕਰਕੇ ਬੈਠਾ ਰਹਿੰਦਾ ਏ, ਕੋਈ ਫੂਕ ਫਾਕ ਮਾਰ ਕੇ ਦੇਖ ਲਓ, ਕੋਈ ਮੰਤਰ ਸ਼ੰਤਰ ਪੜ੍ਹ ਕੇ ਦੇਖ ਲਓ। ਹੁਣ ਧਰਮ ਦੇ ਪੁਜਾਰੀ ਕੁਝ ਨਾ ਕੁਝ ਤੇ ਜਾਣਦੇ ਹੁੰਦੇ ਨਾ।
ਤੇ ਬਾਕੀ ਇਸਲਾਮ ਵਿੱਚ ਤੇ ਇਹ ਝਾੜ ਫੂਕ ਵਾਲਾ ਕੰਮ ਹੈ ਹੀ ਬਹੁਤ ਜ਼ਿਆਦਾ ਸੀਗਾ। ਕਾਜੀ ਜੀ ਆਏ, ਆਣ ਕੇ ਨਾਮ ਪੁੱਛਿਆ। ਆਮ ਤੌਰ ਤੇ ਸਿਆਣੇ ਇੱਦਾਂ ਹੀ ਕਰਦੇ ਆ, ਪਹਿਲਾਂ ਨਾਮ ਆਉਂਦੇ ਉਹਦੇ ਨਾਮ ਪੁੱਛ ਦਿੰਦੇ ਆ ਵੀ ਜੇ ਤੇ ਖੁਦ ਆਪ ਹੋਊਗਾ ਆਪਣਾ ਨਾਮ ਦੱਸੂਗਾ, ਜੇ ਕੋਈ ਹੋਰ ਚੀਜ਼ ਦੇ ਅੰਦਰ ਬੋਲਦੀ ਹੋਊਗੀ ਸ਼ਾਇਦ ਪਾਇਆ, ਫਿਰ ਉਹ ਆਪਣਾ ਨਾਮ ਦੱਸੂਗੀ। ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਆਣ ਕੇ ਕਾਜੀ ਨੇ ਬੁਲਾਇਆ। ਪਾਤਸ਼ਾਹ ਜੀ ਇਕਾਂਤ ਸ਼ਾਂਤ ਚੁੱਪ ਸੁਭਾਅ ਦੇ ਨਾਲ ਬੈਠੇ। ਉਹਨਾਂ ਨੇ ਆਪਣੇ ਜਾਦੂ ਮੰਤਰ ਪੜ੍ਹੇ। ਕੋਈ ਹੁਣ ਜਾਦੂ ਮੰਤਰ ਦਾ ਜਿੱਥੋਂ ਜਾਦੂ ਆਇਆ ਏ, ਜਿੱਥੋਂ ਮੰਤਰ ਆਏ ਆ, ਬਲਕਿ ਉਹਨਾਂ ਦੇ ਸਾਰੇ ਮੰਤਰ।